ਡੇਲੀ ਅਫੇਅਰ ਦੇ ਵਿੱਚ ਆਪਾਂ ਅੱਜ ਗੱਲ ਕਰਾਂਗੇ IMF, international monitoring fund ਬਾਰੇ। ਤਾਂ ਇਹਨੇ ਭਾਰਤ ਨੂੰ ਜਿਹੜੀ ਕਿ ਵਾਰਨਿੰਗ ਦਿੱਤੀ ਹੈ ਕਿ ਤੁਹਾਡਾ ਕਰਜ਼ਾ ਜਿਹੜਾ ਉਹ ਦਿਨੋਂ ਦਿਨ ਹੀ ਵੱਧਦਾ ਜਾ ਰਿਹਾ ਤੇ ਜੇਕਰ ਇਹੀ ਹਾਲ ਰਹੇ ਤਾਂ ਤੁਹਾਡਾ ਜਿਹੜਾ ਕਰਜ਼ਾ ਹੈ ਉਹ ਤੁਹਾਡੀ GDP ਦੇ ਬਰਾਬਰ ਹੋ ਜਾਵੇਗਾ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ ਕਾਫੀ ਆਰਟੀਕਲ ਛਪੇ ਹੋਏ ਆ ਜਿਨ੍ਹਾਂ ਵਿੱਚ ਇਹੀ ਦਰਸਾਇਆ ਗਿਆ ਕਿ ਭਾਰਤ ਦਾ ਜਿਹੜਾ ਕਰਜ਼ਾ ਹੈ ਉਹ GDP ਦੇ ਬਰਾਬਰ ਹੋ ਜਾਏਗਾ ਜਾਂ ਇਸ ਤੋਂ ਵੀ ਅੱਗੇ ਪਹੁੰਚ ਸਕਦਾ ਹੈ। ਠੀਕ ਹੈ ਜੀ। ਕਾਫੀ ਸਮੇਂ ਤੋਂ ਭਾਰਤ ਦੀ ਜਿਹੜੀ ਹੈ ਡੈਬਿਟ ਟੂ GDP ਦੀ ਜਿਹੜੀ ਹੈਗੀ ਹੈ ਦਰ ਆ, ਉਹ ਕਾਫੀ ਤੇਜ਼ੀ ਨਾਲ ਵੱਧ ਰਹੀ ਹੈ। ਇੱਥੇ ਜਿਹੜਾ ਡੈਬਿਟ ਟੂ GDP ਦਾ ਮਤਲਬ ਇਹ ਨਹੀਂ ਹੈਗਾ ਕਿ ਪੂਰੇ ਦੇਸ਼ ਦੀ GDP, ਨਹੀਂ, ਇੱਥੇ ਗੱਲ ਕੀਤੀ ਗਈ ਹੈ ਗਰੋਸ ਡੋਮੈਸਟਿਕ ਪ੍ਰੋਡਕਸ਼ਨ GDP, ਜਿਹੜੀ ਆਪਾਂ ਇੱਕ ਸਾਲ ਦੇ ਵਿੱਚ ਪ੍ਰੋਡਿਊਸ ਕਰਦੇ ਹਾਂ, ਉਹਨੂੰ ਆਪਾਂ ਇੱਥੇ GDP consider ਕਰਾਂਗੇ। ਠੀਕ ਹੈ ਜੀ। ਇਸ ਫੋਟੋ ਦੇ ਵਿੱਚ ਆਪਾਂ ਦੇਖੀਏ ਤਾਂ ਅਲੱਗ-ਅਲੱਗ ਕੰਟਰੀ ਦਾ ਡੈਬਿਟ ਟੂ GDP ਹੈਗਾ ਗਾ। ਤਾਂ ਇੰਡੀਆ ਦੇ ਵਿੱਚ ਇੰਡੀਆ ਦਾ ਜਿਹੜਾ ਹੈਗਾ 81.3% ਹੈਗਾ, ਬ੍ਰਾਜ਼ੀਲ ਦਾ ਹੈਗਾ 82.5%, ਯੂਨਾਈਟਿਡ ਕਿੰਗਡਮ ਦਾ ਹੈਗਾ 85.4%, ਕੈਨੇਡਾ ਦਾ ਹੈਗਾ 86.7%, ਫਰਾਂਸ ਦਾ ਹੈਗਾ 108% ਅਤੇ ਅਮੈਰੀਕਾ ਦਾ ਹੈਗਾ 116% ਅਤੇ ਜਾਪਾਨ ਦਾ ਹੈਗਾ 239%। ਜੇਕਰ ਆਲ ਓਵਰ ਦੇਖਿਆ ਜਾਵੇ ਤਾਂ ਬਾਕੀ ਕੰਟਰੀਜ਼ ਦੇ ਮੁਕਾਬਲੇ ਤਾਂ ਆਪਣਾ ਜਿਹੜਾ ਹੈਗਾ ਡੈਬਿਟ ਟੂ GDP ratio ਜਿਹੜਾ ਹੈਗਾ ਉਹ ਕਾਫੀ ਹੱਦ ਤੱਕ ਘੱਟ ਹੈ। IMF ਦੇ ਅਨੁਸਾਰ ਆਉਣ ਵਾਲੀ 2025 ਤੱਕ ਜਿਹੜਾ ਹੈਗਾ ਭਾਰਤ ਦਾ ਡੈਬਿਟ ਟੂ GDP ਜਿਹੜਾ ਹੈਗਾ ਉਹ ਲਗਭਗ 82% ਹੋ ਸਕਦਾ ਅਤੇ ਉਸ ਤੋਂ ਬਾਅਦ ਕਿਤੇ ਜਾ ਕੇ ਸਾਲ 2029 ਦੇ ਵਿੱਚ ਇਹ ਘਟਣਾ ਸਟਾਰਟ ਹੋਵੇਗਾ। ਠੀਕ ਹੈ ਜੀ। ਜੇਕਰ ਦੇਖਿਆ ਜਾਵੇ ਤਾਂ ਜਿਹੜਾ ਕਰੋਨਾ ਦੇ ਆਉਣ ਤੋਂ ਪਹਿਲਾਂ ਭਾਰਤ ਦਾ ਜਿਹੜਾ ਹੈਗਾ ਡੈਬਟ ਟੂ GDP ਹੈਗਾ ਸੀ ਉਹ 75% ਸੀ, ਜੋ ਕਿ ਵਾਕਈ ਕਮਾਲ ਸੀਗਾ, ਕਾਫੀ ਠੀਕ ਸੀਗਾ। ਤਾਂ ਕਿਸੇ ਵੀ ਦੇਸ਼ ਦਾ ਜਿਹੜਾ ਹੈਗਾ ਡੈਬਿਟ ਟੂ GDP ਜਿੰਨਾ ਜ਼ਿਆਦਾ ਘੱਟ ਹੋਊਗਾ, ਉਹ ਉਸ ਦੇਸ਼ ਲਈ ਉਨਾ ਹੀ ਜ਼ਿਆਦਾ ਚੰਗਾ ਹੋਊਗਾ।